ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel Ajay Nitesh bike repair ਤੇ। ਇਸ ਚੈਨਲ ਤੇ ਪੰਜਾਬੀ ਦੇ ਵਿੱਚ ਹੀ ਸਾਰੀਆਂ ਵੀਡੀਓ ਅਪਲੋਡ ਕਰਨੇ ਆ, ਤੋ ਚੈਨਲ ਨੂੰ ਸਬਸਕ੍ਰਾਈਬ ਕਰਨ ਦੀ ਕਿਰਪਾ ਕਰਨਾ। bike ਸਕੂਟੀ ਬਾਰੇ ਬਹੁਤ ਸਾਰੀਆਂ ਜਾਣਕਾਰੀਆਂ ਸਾਡੇ ਚੈਨਲ ਤੇ ਤੁਹਾਨੂੰ ਮਿਲ ਜਾਣਗੀਆਂ। ਤੋ ਅੱਜ ਜਿਸ ਤਰ੍ਹਾਂ ਥੰਬਨੇਲ ਤੇ ਤੁਹਾਨੂੰ ਦਿਖਾਇਆ ਕਿ ਕਲੱਚ ਬਾਰੇ ਜਾਣਕਾਰੀ ਦੇਵਾਂਗੇ ਸਪਲੈਂਡਰ ਪ੍ਰੋ ਦੀ। ਤਾਂ ਹੁਣ ਅਸੀਂ ਇਹਦੇ ਵਿੱਚ ਗੇਅਰ ਸ਼ਾਫਟ ਲਗਾਵਾਂਗੇ। ਇਹਦੇ ਵਿੱਚ ਇਸ ਤਰ੍ਹਾਂ ਐਡਜਸਟ ਕਰ ਲੈਣੀ ਹੈ। ਤੋ ਗੇਅਰ ਸ਼ਾਫਟ ਨੂੰ ਅਸੀਂ ਬੜੇ ਹੀ ਆਰਾਮ ਨਾਲ ਇਹਦੇ ਵਿੱਚ ਸੈਟਿੰਗ ਕਰਨੀ ਹੁੰਦੀ ਹੈ। ਤੋ ਇਹ ਗੇਅਰ ਡਾਲ ਨੂੰ ਥੋੜ੍ਹਾ ਜਿਹਾ ਤਾਂਹ ਚੁੱਕਣਾ, ਤਾਂ ਗੇਅਰ ਡਾਲ ਇਹਦੇ ਵਿੱਚ ਉੱਪਰ ਨੂੰ ਚੁੱਕ ਕੇ ਤਾਂ ਸ਼ਾਫਟ ਸਾਡੀ ਵਿੱਚ ਲੱਗ ਜਾਏਗੀ। ਸੋ ਇਹਦੇ ਵਿੱਚ ਜਦੋਂ ਅਸੀਂ ਇਹਦੇ ਵਿੱਚ ਲਾਣੀ ਹੈ ਤਾਂ ਇਹ ਜਿਹੜੇ ਚਾਰੇ ਦੀ ਚਾਰੇ ਕੱਟ ਹੈ, ਇਹਨਾਂ ਦੇ ਵਿੱਚ ਗੇਅਰ ਅਪ ਡਾਊਨ ਹੁੰਦੇ ਆ। ਤੋ ਇਸ ਤਰ੍ਹਾਂ ਹੀ ਇਹਦੇ ਵਿੱਚ ਐਡਜਸਟ ਕਰ ਲੈਣੀ ਹੈ। ਤੋ ਇਸ ਤਰ੍ਹਾਂ ਗੇਅਰ ਸਾਡੇ ਨਿਕਲਣਗੇ ਔਰ ਦੂਸਰੀ ਤਰਫ ਨੂੰ ਗੇਅਰ ਪੈਣਗੇ। ਤੋ ਇਸ ਤਰ੍ਹਾਂ ਹੀ ਇਹਨੂੰ ਚੈੱਕ ਕਰ ਲੈਣਾ। ਬੜੀ ਹੀ ਡਿਟੇਲ ਦੇ ਵਿੱਚ ਤੁਹਾਨੂੰ ਇਹ ਜਾਣਕਾਰੀ ਦੇਵਾਂਗੇ, ਵੀਡੀਓ ਦੇ ਵਿੱਚ ਜੁੜੇ ਰਹਿਣਾ ਅੰਤ ਤੱਕ। ਤੋ ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਇਹ ਸਟਾਰ ਪੱਤੀ ਲਗਾਵਾਂਗੇ। ਜਿਹਦਾ ਚਾਰ ਨਿਸ਼ਾਨ ਹੈ, ਇਹ ਅੰਦਰਲੇ ਪਾਸੇ ਕਰਾਂਗੇ ਔਰ ਜੋ ਸਟਾਰ ਵਾਲਾ ਨਿਸ਼ਾਨ ਹੈ, ਉਹ ਬਾਹਰਲੀ ਤਰਫ ਕਰਾਂਗੇ। ਇੱਕ ਤਰਫ ਤੇ ਜ਼ਿਆਦਾ ਘੱਟ ਆ, ਇੱਕ ਤਰਫ ਤੇ ਘੱਟ ਆ, ਤੋ ਇਹ ਆਪਸ ਵਿੱਚ ਆਪਣੇ ਆਪ ਹੀ ਜੋੜ ਸਹੀ ਬੈਠ ਜਾਂਦਾ। ਤੋ ਇਹਦੇ ਨਾਲ ਹੀ ਇਹਦੇ ਉੱਪਰ ਸਟਾਰ ਲਗਾਵਾਂਗੇ। ਸਟਾਰ ਉੱਪਰ ਬਣੇ ਦਾ ਪੱਤੀ ਦੇ, ਇਸ ਤਰ੍ਹਾਂ ਹੀ ਇਹਦੇ ਉੱਪਰ ਰੱਖ ਦੇਣਾ। ਤੋ ਇਹਦੇ ਨਾਲ ਸਾਡੇ ਗੇਅਰ ਨਿਕਲਦੇ ਔਰ ਪੈਂਦੇ ਆ। ਤੋ ਇਹ ਗੇਅਰ ਡਾਲ ਦਾ ਕੰਮ ਕਰਦੀ ਪੱਤੀ ਦੇ ਨਾਲ ਨਾਲ। ਤੋ ਇਹ 10 ਨੰਬਰ ਨਟ ਇਹਦੇ ਵਿੱਚ ਅਸੀਂ ਟਾਈਟ ਕਰਨਾ। ਤੋ ਇਹ ਨਟ ਨੂੰ ਪ੍ਰੋਪਰ ਸਹੀ ਤਰੀਕੇ ਨਾਲ ਵਧੀਆ ਗੋਟੀ ਨਾਲ ਇਹਨੂੰ ਟਾਈਟ ਕਰਨਾ। ਇਹ ਨਟ ਦੇ ਉੱਤੇ ਬਹੁਤ ਜ਼ਿਆਦਾ ਜ਼ੋਰ ਪੈਂਦਾ, ਤੋ ਅਸੀਂ ਇਹਨੂੰ ਬੜੇ ਹੀ ਆਰਾਮ ਨਾਲ ਟਾਈਟ ਕਰ ਲੈਣਾ। ਤੋ ਟਾਈਟ ਕਰਨ ਤੋਂ ਬਾਅਦ ਅਸੀਂ ਫਿਰ ਇਹਨੂੰ ਘੁਮਾ ਕੇ ਸ਼ਾਫਟ ਨੂੰ, ਤੋ ਗੇਅਰ ਸਾਡੇ ਸਾਰੇ ਚੈੱਕ ਕਰ ਲੈਣੇ ਆ ਕਿ ਸਹੀ ਚੱਲ ਰਿਹਾ ਜਾਂ ਨਹੀਂ। ਤੋ ਇਸੇ ਤਰ੍ਹਾਂ ਚਾਰੇ ਦੀ ਚਾਰੇ ਗੇਅਰ ਪਾਣੇ ਆ ਸ਼ਾਫਟ ਘੁਮਾ ਕੇ, ਔਰ ਚਾਰੇ ਦੀ ਚਾਰੇ ਗੇਅਰ ਨਿਊਟਰਲ ਕਰਨੇ ਆ। ਤੋ ਇਸ ਤਰ੍ਹਾਂ ਹੀ ਚੈੱਕ ਕਰ ਲੈਣਾ। ਤੋ ਉਸ ਤੋਂ ਬਾਅਦ ਸ਼ਾਫਟ ਨੂੰ ਦੋਵੇਂ ਤਰਫ ਸਿੰਪਲ ਘੁਮਾ ਕੇ ਪਲੇ ਚੈੱਕ ਕਰ ਲੈਣੀ ਹੈ। ਉਸ ਤੋਂ ਬਾਅਦ ਅਸੀਂ ਇਹਦੀ ਕਰੈਂਕ ਨੂੰ ਘੁਮਾ ਕੇ ਚੈੱਕ ਕਰ ਲੈਣਾ। ਔਰ ਇਹਦੇ ਵਿੱਚ ਅਸੀਂ ਹੁਣ ਓਰੀਜਨਲ ਹੀਰੋ ਦਾ ਪ੍ਰਾਇਮਰੀ ਗੇਅਰ ਲਗਾਵਾਂਗੇ, ਜਿਹਨੂੰ ਕਾਊਂਟਰ ਗੇਅਰ ਵੀ ਬੋਲਦੇ ਆ। ਤੋ ਇਸ ਤਰ੍ਹਾਂ ਅਸੀਂ ਇਹਦੇ ਵਿੱਚ ਐਡਜਸਟ ਕਰਨਾ, ਇਸ ਤਰ੍ਹਾਂ ਇਹਨੂੰ ਲਗਾ ਦੇਣਾ। ਤੋ ਇਹ ਸ਼ਾਫਟ ਨੂੰ ਅਸੀਂ ਰਿਪੇਅਰ ਕਰਵਾਇਆ, ਕਰੈਂਕ ਪੂਰੀ ਇਹਦੀ ਖਰਾਬ ਹੋ ਗਈ, ਤੋ ਕਰੈਂਕ ਦੇ ਦੰਦਿਆਂ ਦੇ ਉੱਤੇ ਇਹਨੂੰ ਚਾੜ੍ਹ ਦੇਣਾ। ਇਹ ਫਿਲਟਰ ਨੂੰ ਅਸੀਂ ਸਾਫ਼ ਕਰਕੇ ਵਿੱਚ ਲਗਾਇਆ। ਜਦੋਂ ਵੀ ਫਿਲਟਰ ਨੂੰ ਲਗਾਉਣਾ, ਇਸ ਤਰ੍ਹਾਂ ਸਾਫ਼ ਕਰਕੇ ਲਗਾਉਣਾ। ਤਾਂ ਤੁਹਾਨੂੰ ਇਹ ਜ਼ਰੂਰ ਇਹਦੇ ਵਿੱਚ ਇੱਕ ਰਿਕੁਐਸਟ ਕਰਾਂਗੇ ਕਿ ਜਦੋਂ ਵੀ ਕਿਸੇ ਗੱਡੀ ਦਾ ਇੰਜਣ ਬਣਨਾ, ਤਾਂ ਉਹ ਪੂਰਾ ਦੀ ਪੂਰਾ ਚੰਗੀ ਤਰ੍ਹਾਂ ਕਲੀਨ ਕੀਤੇ ਦਾ ਹੋਣਾ ਚਾਹੀਦਾ। ਤੋ ਇਹਦੇ ਵਿੱਚ ਅਸੀਂ ਬੱਸ ਲਗਾਈ ਹੈ ਪਹਿਲਾਂ, ਉਸ ਤੋਂ ਬਾਅਦ ਬੁਰਸ਼ ਨੂੰ ਲਗਾਇਆ, ਉਸ ਤੋਂ ਬਾਅਦ ਅਸੀਂ ਇਹਨੂੰ ਕਲੱਚ ਕਟੋਰੇ ਨੂੰ ਇਹਦੇ ਵਿੱਚ ਰੱਖ ਦੇਣਾ।
ਔਰ ਇਹਨੂੰ ਘੁਮਾ ਕੇ ਚੈੱਕ ਕਰ ਲੈਣਾ, ਇਹਦੇ ਵਿੱਚ ਪਲੇ ਜਿਹੜੀ ਹੈ ਉਹ ਪ੍ਰੋਪਰ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਕੱਟ ਵਾਲੀ ਬਸ ਲਗਾਉਣੀ ਹੈ ਔਰ ਕਲੱਚ ਪਲੇਟਾਂ ਲਗਾਉਣੀਆਂ। ਇਹ ਕੱਟ ਵਾਲੀ ਬਸ ਲਗਾ ਦੇਣੀ ਇਹਦੇ ਵਿੱਚ, ਜਿਹਨੂੰ ਅੰਦਰਲੀ ਤਰਫ ਕੱਟ ਹੁੰਦੇ, ਗੋਲ ਬਾਸਲ ਹੁੰਦੀ ਹੈ ਔਰ ਬਰੀਕ ਹੁੰਦੀ ਹੈ। ਉਸ ਤੋਂ ਬਾਅਦ ਦੋ ਸਿੰਪਲ ਕੱਟ ਵਾਲੀ ਵਾਸਲਾਂ ਲਗਾਉਣੀਆਂ, ਜੋ ਕਿ ਇਕੱਲੀਆਂ ਇਕੱਲੀਆਂ ਹੁੰਦੀਆਂ, ਅਤੇ ਇਹ ਦੋਵਾਂ ਨੂੰ ਇਹਦੇ ਵਿੱਚ ਜੋੜ ਕੇ ਰੱਖ ਦੇਣਾ। ਔਰ ਉਸ ਤੋਂ ਬਾਅਦ ਇਹਦੇ ਉੱਪਰ ਜੋ ਇੱਕ ਬਾਸਲ ਪੈਂਦੀ ਇਹਨਾਂ ਨੂੰ ਦੋਨਾਂ ਨੂੰ ਜੋੜਦੀ ਕੋਲੀ ਟਾਈਪ ਹੁੰਦੀ ਹੈ, ਅਤੇ ਕੋਲੀ ਦੇ ਵਿੱਚ ਦੋਵੇਂ ਬਾਸਲਾਂ ਲੱਗ ਜਾਂਦੀਆਂ। ਇਸ ਤਰ੍ਹਾਂ ਇਹ ਕੋਲੀ ਬਣੀ ਦੀ ਹੈ, ਇਸ ਤਰ੍ਹਾਂ ਇਹਦੇ ਉੱਪਰ ਲਾਉਣੀ ਹੈ ਤਾਂ ਬਾਸਲਾਂ ਸਾਡੀਆਂ ਲੱਗ ਗਈਆਂ। ਤਾਂ ਹੁਣ ਅਸੀਂ ਕਲੱਚ ਪਲੇਟਾਂ ਲਗਾਵਾਂਗੇ, ਕਲੱਚ ਸੈਂਟਰ ਦੇ ਵਿੱਚ ਔਰ ਕਲੱਚ ਹੱਬ ਦੇ ਵਿੱਚ। ਤਾਂ ਇਸ ਤਰ੍ਹਾਂ ਹੀ ਇਹਨੂੰ ਰੱਖ ਲੈਣਾ। ਓਰੀਜਨਲੀ ਇਹਦੇ ਵਿੱਚ ਹੀਰੋ ਦੀਆਂ ਪਲੇਟਾਂ ਪਾਵਾਂਗੇ ਔਰ ਓਰੀਜਨਲੀ ਹੀਰੋ ਦੀਆਂ ਪ੍ਰੈਸ਼ਰ ਪਲੇਟਾਂ ਪਾਵਾਂਗੇ। ਤਾਂ ਸਭ ਤੋਂ ਪਹਿਲਾਂ ਇੱਕ ਇਹਦੇ ਵਿੱਚ ਕਲੱਚ ਪਲੇਟ ਰੱਖਣੀ ਹੈ, ਇਹ ਪ੍ਰੈਸ਼ਰ ਪਲੇਟਾਂ ਤਾਂ ਪੈਕਿੰਗ ਦੇ ਵਿੱਚ ਅਸੀਂ ਬਾਹਰ ਕੱਢ ਲਈਆਂ। ਤਾਂ ਤਿੰਨ ਪੀਸ ਪ੍ਰੈਸ਼ਰ ਪਲੇਟ ਦੇ ਹੁੰਦੇ ਆ ਔਰ ਚਾਰ ਪੀਸ ਕਲੱਚ ਪਲੇਟ ਦੇ ਹੁੰਦੇ ਆ। ਤੇ ਇੱਕ ਕਲੱਚ ਪਲੇਟ, ਇੱਕ ਅਸੀਂ ਪ੍ਰੈਸ਼ਰ ਪਲੇਟ ਰੱਖਾਂਗੇ, ਫਿਰ ਇੱਕ ਕਲੱਚ ਪਲੇਟ, ਤਾਂ ਫਿਰ ਇੱਕ ਪ੍ਰੈਸ਼ਰ ਪਲੇਟ। ਤਾਂ ਇਸੇ ਤਰ੍ਹਾਂ ਹੀ ਸੱਤੇ ਦੀ ਸੱਤੇ ਪਲੇਟਾਂ ਐਡਜਸਟ ਕਰਕੇ ਅਤੇ ਇਹਦੇ ਵਿੱਚ ਕਲੱਚ ਸੈਂਟਰ ਨੂੰ ਲਗਾਉਣਾ। ਤਾਂ ਕਲੱਚ ਸੈਂਟਰ ਨੂੰ ਵੀ ਅਸੀਂ ਜਦੋਂ ਲਗਾਉਣਾ ਤਾਂ ਇਹਦੇ ਵਿੱਚ ਪਲੇ ਚੈੱਕ ਕਰ ਲੈਣੀ ਹੈ। ਤਾਂ ਬਹੁਤ ਸਾਰੀਆਂ ਵੀਡੀਓ ਸਾਡੇ ਚੈਨਲ 'ਤੇ ਤੁਹਾਨੂੰ ਇਸੇ ਤਰ੍ਹਾਂ ਦੀਆਂ ਮਿਲ ਜਾਣਗੀਆਂ। ਤਾਂ ਚੈਨਲ ਦੇ ਵਿੱਚ ਇਸੇ ਤਰ੍ਹਾਂ ਜੁੜੇ ਰਹਿਣਾ ਔਰ ਸਪੋਰਟ ਕਰਦੇ ਰਹਿਣਾ। ਆਪ ਸਭ ਤੋਂ ਬਹੁਤ ਜ਼ਿਆਦਾ ਉਮੀਦ ਹੈ ਚੈਨਲ ਨੂੰ। ਤਾਂ ਇਸ ਤਰ੍ਹਾਂ ਹੀ ਇਹਦੇ ਵਿੱਚ ਕਲੱਚ ਪਲੇਟਾਂ ਨੂੰ ਇਹਦੇ ਵਿੱਚ ਘੁਮਾ ਕੇ ਐਡਜਸਟ ਕਰਕੇ ਕਟੋਰੇ ਦੇ ਵਿੱਚ ਰੱਖਣਾ। ਇਹ ਚਾਰੇ ਦੀ ਚਾਰੇ ਪਲੇਟਾਂ ਨੂੰ ਐਡਜਸਟ ਕਰਨਾ। ਅੰਦਰਲੀ ਸ਼ਾਫਟ ਦੇ ਵਿੱਚ ਕੱਟ ਹੁੰਦਾ, ਉਹਦੇ ਵਿੱਚ ਲੱਗਣੀ ਹੁੰਦੀ ਆ। ਅਤੇ ਇਹ ਕਟੋਰੇ ਦੇ ਵਿੱਚ ਦੋ ਕੱਟ ਆ, ਇੱਕ ਛੋਟਾ ਇੱਕ ਵੱਡਾ। ਵੱਡੇ ਦੇ ਵਿੱਚ ਤਿੰਨ ਲਗਾ ਦੇਣੀ ਆ ਔਰ ਛੋਟੇ ਦੇ ਵਿੱਚ ਇੱਕ ਸਿੰਗਲ ਪਲੇਟ ਲਗਾ ਦੇਣੀ ਹੈ। ਤਾਂ ਹੁਣ ਇਹਦੇ ਵਿੱਚ ਅਸੀਂ ਬਸ ਲਗਾਵਾਂਗੇ, ਜਿਹਨੂੰ ਗੋਲ ਨਿਸ਼ਾਨ ਹੋਏਗਾ ਉਹ ਉੱਪਰਲੀ ਤਰਫ ਕਰ ਲੈਣਾ ਅਤੇ ਇਹਦੇ ਵਿੱਚ ਅਸੀਂ ਨਟ ਨੂੰ ਲਗਾਉਣਾ। ਇਹ ਗੋਲ ਨਿਸ਼ਾਨ ਵਾਲੀ ਬਸ ਨੂੰ ਅਸੀਂ ਉੱਪਰ ਕਰ ਲੈਣਾ। ਤਾਂ ਹੁਣ ਇਹਦੇ ਉੱਪਰ ਅਸੀਂ ਛੋਟਾ ਨਟ ਲਗਾਉਣਾ। ਇਸ ਤਰ੍ਹਾਂ ਦੇ ਦੋ ਨਟ ਹੁੰਦੇ ਆ, ਅਤੇ ਛੋਟੇ ਨੂੰ ਕਲੱਚ ਦੇ ਵਿੱਚ ਲਗਾਉਣਾ ਔਰ ਵੱਡੇ ਨੂੰ ਅਸੀਂ ਰੂਟਰ ਦੇ ਵਿੱਚ ਲਗਾਉਣਾ। ਤਾਂ ਟਾਈਟ ਕਰਨ ਵਾਸਤੇ ਸਾਡੇ ਕੋਲ ਟੂਲ ਹੋਣਾ ਚਾਹੀਦਾ। ਇਸ ਤਰ੍ਹਾਂ ਇਹ ਚਾਰਾਂ ਵਾਲਾ ਇਹਨੂੰ ਪਕੜ ਲਏਗਾ ਇਹ ਟੂਲ ਨਾਲ, ਔਰ ਜੋ ਦੂਸਰਾ ਟਾਈਟ ਕਰਨ ਵਾਲਾ ਉਹ ਇਸ ਤਰ੍ਹਾਂ ਹੀ ਇਹਦੇ ਵਿੱਚ ਲਗਾਉਣਾ ਔਰ ਲੰਬੇ ਹੈਂਡਲ ਨਾਲ ਇਹਨੂੰ ਅਸੀਂ ਟਾਈਟ ਕਰ ਦੇਣਾ। ਤਾਂ ਟਾਈਟ ਇਹਨੂੰ ਪੂਰੀ ਮਜ਼ਬੂਤੀ ਨਾਲ ਕਰਨਾ, ਕਿਉਂਕਿ ਕਲੱਚ ਦੇ ਉੱਤੇ ਬਹੁਤ ਜ਼ਿਆਦਾ ਜ਼ੋਰ ਲੱਗਦਾ। ਜੇ ਥੋੜ੍ਹਾ ਜਿਹਾ ਵੀ ਲੂਜ਼ ਰਹੇਗਾ ਤਾਂ ਜਦੋਂ ਅਸੀਂ ਇਹਨੂੰ ਗੱਡੀ ਨੂੰ ਸਟਾਰਟ ਕਰਾਂਗੇ ਤਾਂ ਫਿਰ ਇਹ ਆਵਾਜ਼ ਕਰੇਗਾ। ਤਾਂ ਟਾਈਟ ਕਰਨ ਤੋਂ ਬਾਅਦ ਇਹਦੇ ਵਿੱਚ ਅਸੀਂ ਸਪਰਿੰਗ ਲਾਉਣੇ ਚਾਰ, ਚਾਰੇ ਦੇ ਚਾਰੇ ਸਪਰਿੰਗ ਇਹਦੇ ਵਿੱਚ ਰੱਖ ਦੇਣੇ ਆ। ਉਸ ਤੋਂ ਬਾਅਦ ਇਹਦੇ ਵਿੱਚ ਪਲੇਟ ਲਗਾਉਣੀ ਹੈ।
ਔਰ ਚਾਰ ਨਟ ਇਹਨੂੰ ਆਉਂਦੇ ਆ 10 ਨੰਬਰ। ਇਹ 10 ਨੰਬਰ ਨਟ ਚਾਰੇ ਦੇ ਚਾਰੇ ਬਰਾਬਰ ਟਾਈਟ ਕਰਨੇ ਆ, ਤਾਂ ਕਿ ਸਾਡੀ ਪਲੇਟ ਕਿਤੋਂ ਕਰੈਕ ਨਾ ਹੋ ਜਾਏ। ਜੇ ਇੱਕ ਤਰਫ ਤੋਂ ਅਸੀਂ ਜ਼ਿਆਦਾ ਪਹਿਲਾਂ ਹੀ ਟਾਈਟ ਕਰ ਦਿੱਤਾ ਤੇ ਦੂਸਰੀ ਤਰਫ ਜਦੋਂ ਜ਼ੋਰ ਪਏਗਾ ਤਾਂ ਪਲੇਟ ਸਾਡੀ ਤਿਲਕ ਜਾਂਦੀ ਹੈ। ਤੇ ਜਦੋਂ ਵੀ ਅਸੀਂ ਇਹਨੂੰ ਨਟ ਨੂੰ ਟਾਈਟ ਕਰਨਾ, ਚਾਰਾਂ ਨੂੰ ਅਸੀਂ ਬਰਾਬਰ ਟਾਈਟ ਕਰਨਾ। ਤੋ ਇਹਨੂੰ ਟਾਈਟ ਕਰਨ ਵਾਸਤੇ ਇਹਦੇ ਵਿੱਚ ਇੱਕ ਗਰਾਰੀ ਲਗਾ ਲੈਣੀ ਹੈ ਕਲੱਚ ਕਟੋਰੇ ਦੇ ਵਿੱਚ, ਤਾਂ ਕਿ ਇਹ ਸਾਡਾ ਟਾਈਟ ਹੋਣ ਦੇ ਵਿੱਚ ਮਦਦ ਕਰ ਸਕੇ। ਇਹ ਇਹਦੇ ਵਿੱਚ ਜਦੋਂ ਅਸੀਂ ਟਾਈਟ ਕਰਨਾ ਤਾਂ ਇਹ ਜ਼ਰੂਰ ਇਹਦੇ ਵਿੱਚ ਧਿਆਨ ਰੱਖਣਾ। ਤੇ ਉਸ ਤੋਂ ਬਾਅਦ ਅਸੀਂ ਇਹਦੇ ਹੇਠਾਂ ਕੋਲੀ ਲਗਾਵਾਂਗੇ ਤੇ ਕੋਲੀ ਦੇ ਵਿੱਚ ਹੀ ਓਇਲ ਰਹਿੰਦਾ, ਤਾਂ ਇਹਦੇ ਵਿੱਚ ਓਇਲ ਰਹਿਣ ਕਰਕੇ ਕਲੱਚ ਪਲੇਟਾਂ ਨੂੰ ਇਹ ਮਦਦ ਕਰਦੀ ਹੈ। ਤੋ ਇਹਦੇ ਵਿੱਚ ਕੰਪਨੀ ਨੇ ਓਲਡ ਮਾਡਲ ਦੇ ਵਿੱਚ 10 ਨੰਬਰ ਨਟ ਹੈ ਔਰ ਨਿਊ ਮਾਡਲ ਦੇ ਵਿੱਚ 8 ਨੰਬਰ ਨਟ ਹੈ। ਚੂੜੀ ਦੋਵਾਂ ਦੀ 10 ਨੰਬਰ ਹੀ ਹੁੰਦੀ ਹੈ। ਤੋ ਇਹ ਅਸੀਂ ਗੋਟੀ ਨਾਲ ਟਾਈਟ ਕਰ ਲੈਣੇ ਆ। ਤੋ ਇਹ ਵੀ ਦੋਵੇਂ ਬਰਾਬਰ ਹੀ ਟਾਈਟ ਕਰਨੇ ਆ। ਟਾਈਟ ਕਰਨ ਤੋਂ ਬਾਅਦ ਅਸੀਂ ਇਹਨੂੰ ਕਲੱਚ ਨੂੰ ਚੈੱਕ ਕਰ ਲੈਣਾ ਕਿ ਕਲੱਚ ਸਾਡਾ ਕੋਲੀ ਨਾਲ ਲੱਗੇ ਤਾਂ ਨਹੀਂ ਕਰਦਾ, ਫ੍ਰੀ ਹੈ ਨਾ। ਤਾਂ ਇਹਨੂੰ ਚੈੱਕ ਕਰਨ ਤੋਂ ਬਾਅਦ ਅਸੀਂ ਇਹਦੇ ਵਿੱਚ ਅਗਲੀ ਤਰਫ ਲਗਾਵਾਂਗੇ ਰੂਟਰ। ਤਾਂ ਰੂਟਰ ਨੂੰ ਕਿਸ ਤਰ੍ਹਾਂ ਲਗਾਉਣਾ, ਇਹ ਵੀ ਤੁਹਾਨੂੰ ਦਿਖਾ ਦਿੰਦੇ। ਇਹ ਰੂਟਰ ਦੇ ਵਿੱਚ ਇੱਕ ਛੋਟਾ ਜਿਹਾ ਸੁਰਾਖ ਹੁੰਦਾ, ਇਹ ਜ਼ਰੂਰ ਚੈੱਕ ਕਰ ਲੈਣਾ, ਆਰ ਪਾਰ ਬਣਿਆ ਹੁੰਦਾ ਹੈ। ਤਾਂ ਇਹਨੂੰ ਪੈਟਰੋਲ ਨਾਲ ਜਾਂ ਹਵਾ ਨਾਲ ਚੈੱਕ ਕਰ ਲੈਣਾ। ਤੋ ਜਿੰਨਾ ਵੀ ਸਮਾਨ ਅਸੀਂ ਦੇਖ ਰਹੇ ਹੋ ਤੁਸੀਂ, ਇਹ ਬਿਲਕੁਲ ਸਾਰਾ ਚੰਗੀ ਤਰ੍ਹਾਂ ਡੀਜ਼ਲ ਨਾਲ ਕਲੀਨ ਕੀਤਾ ਹੋਇਆ। ਜਿੰਨੀ ਵੱਧ ਇੰਜਣ ਦੀ ਸਫਾਈ ਹੋਏਗੀ ਸਮਾਨ ਦੀ ਜਾਂ ਪੁਰਜ਼ਿਆਂ ਦੀ, ਤਾਂ ਉਨੀ ਹੀ ਵਧੀਆ ਆਵਾਜ਼ ਇਹਦੀ ਸਾਊਂਡ ਬਣੇਗੀ। ਤੇ ਇਸ ਤਰ੍ਹਾਂ ਘੁਮਾ ਕੇ ਇਹਨੂੰ ਐਡਜਸਟ ਕਰ ਲੈਣਾ। ਉਸ ਤੋਂ ਬਾਅਦ ਇਹਦੇ ਵਿੱਚ ਗੋਲ ਜੋ ਬਿੰਦੂ ਹੈ, ਉਹ ਉੱਪਰ ਕਰ ਲੈਣਾ ਬਾਸਨ ਦਾ। ਔਰ ਜੋ ਤੋਂ ਪਹਿਲਾਂ ਵੀ ਦੱਸਿਆ ਤੁਹਾਨੂੰ ਕਿ ਵੱਡਾ ਨਟ ਜੋ ਰੂਟਰ ਦਾ ਹੀ ਰੂਟਰ ਨੂੰ ਲਗਾਉਣਾ ਔਰ ਛੋਟਾ ਨਟ ਜਿਹੜਾ ਉਹ ਕਲੱਚ ਦੇ ਵਿੱਚ ਲੱਗਦਾ। ਤੋ ਇਹਨੂੰ ਵੀ ਅਸੀਂ ਪ੍ਰੋਪਰ ਟੂਲ ਨਾਲ ਟਾਈਟ ਕਰ ਲੈਣਾ। ਤੇ ਜਦੋਂ ਇਹਨੂੰ ਟਾਈਟ ਕਰਨਾ ਤੇ ਇਹਦੇ ਵਿੱਚ ਇੱਕ ਛੋਟੀ ਗਰਾਰੀ ਆਉਂਦੀ ਹੈ, ਕੱਟ ਵਾਲੀ ਟੂਲ ਹੁੰਦਾ, ਉਹ ਦੋਵੇਂ ਗਰਾਰੀਆਂ ਦੇ ਵਿੱਚ ਅਸੀਂ ਲਗਾ ਕੇ ਤਾਂ ਫਿਰ ਇਹਨੂੰ ਅਸੀਂ ਟਾਈਟ ਕਰਨਾ। ਤਾਂ ਇਹਨੂੰ ਵੀ ਅਸੀਂ ਪੂਰੇ ਪ੍ਰੋਪਰ ਇਸ ਤਰ੍ਹਾਂ ਦੀ ਗਰਾਰੀ ਲਗਾ ਲੈਣੀ ਇਹਦੇ ਵਿੱਚ। ਇਹ ਟੂਲ ਸਪੈਸ਼ਲ ਇਹਦਾ ਬਣ ਕੇ ਆਉਂਦਾ। ਤੇ ਇਹ ਪ੍ਰਾਇਮਰੀ ਗੇਅਰ ਦੇ ਵਿੱਚ ਔਰ ਕਟੋਰੇ ਦੇ ਵਿੱਚ ਇਹ ਦੋਵਾਂ ਨੂੰ ਐਡਜਸਟ ਕਰਕੇ ਤਾਂ ਗਰਾਰੀ ਪਕੜ ਲੈਂਦਾ। ਤਾਂ ਇਹਦੇ ਨਾਲ ਸਾਡਾ ਨਟ ਜਿਹੜਾ ਹੈ ਟਾਈਟ ਹੋਣ ਦੇ ਵਿੱਚ ਮਦਦ ਕਰਦਾ। ਤਾਂ ਅਸੀਂ ਨਟ ਟਾਈਟ ਕਰ ਲਿਆ। ਹੁਣ ਇਹਦੇ ਵਿੱਚ ਇਹ ਬਸ ਲਗਾਵਾਂਗੇ, ਮਤਲਬ ਉਹ ਸੀਲ ਜਿਹੜੀ ਆ ਉਹ ਖਰਾਬ ਹੋਣ ਕਰਕੇ, ਇਹਦੇ ਵਿੱਚ ਕਚਰਾ ਜਾਣ ਕਰਕੇ ਕਰੈਂਕ ਖਰਾਬ ਹੋ ਗਈ। ਤਾਂ HET ਦੀ ਅਸੀਂ ਸੀਲ ਇਹਦੇ ਵਿੱਚ ਲਗਾ ਲਈ ਹੈ ਪਲੇਟ ਦੇ। ਤਾਂ ਇਹ ਜੈਨ ਲਗਾਵਾਂਗੇ ਨਵਾਂ, ਔਰ ਜੈਨ ਨੂੰ ਲਗਾ ਕੇ ਤਾਂ ਪਲੇਟ ਨੂੰ ਇਹਦੇ ਉੱਪਰ ਰੱਖ ਕੇ ਤੇ ਸਟਾਰ ਨਟ ਚਾਰੇ ਦੇ ਚਾਰੇ ਨਟ ਟਾਈਟ ਕਰਨੇ ਆ। ਤਾਂ ਇਹਦੇ ਨਾਲ ਸਾਡੀ ਇਹ ਕਲੱਚ ਦੀ ਅੰਦਰ ਵਾਲੀ ਫਿਟਿੰਗ ਸਾਰੀ ਕੰਪਲੀਟ ਹੋ ਜਾਏਗੀ।
ਤੇ ਸਟਾਰ ਨਟ ਹੁੰਦੇ 8 ਨੰਬਰ ਚੂੜੀ ਦੇ, ਤੇ ਚਾਰੇ ਦੇ ਚਾਰੇ ਅਸੀਂ ਨਟ ਬਰਾਬਰ ਟਾਈਟ ਕਰਨੇ ਆ। ਤਾਂ ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਜੋ ਸਾਡਾ ਕਲੱਚ ਦਾ ਚੈਂਬਰ ਆ, ਉਹਨੂੰ ਚੈੱਕ ਕਰਨਾ, ਉਹਦੀ ਠੇਸੀ ਨੂੰ ਚੈੱਕ ਕਰਨਾ ਔਰ ਉਹਦੇ ਵਿੱਚ ਕਿੰਨੀ ਪਲੇ ਆ ਠੇਸੀ ਦੇ, ਉਹ ਚੈੱਕ ਕਰਕੇ ਉਹਦਾ ਛੱਲੇ ਨੂੰ ਬਦਲ ਕੇ ਤੇ ਫਿਰ ਇਹਦੇ ਵਿੱਚ ਅਸੀਂ ਫਿੱਟ ਕਰਨਾ। ਉਹ ਤੁਹਾਨੂੰ ਦਿਖਾ ਰਹੇ ਹਾਂ। ਤਾਂ ਇਹ ਇਹਦੇ ਵਿੱਚ ਸਪਰਿੰਗ ਇਹਦਾ ਕਲੱਚ ਦਾ ਟੁੱਟਿਆ ਹੋਇਆ, ਤਾਂ ਇਹਨੂੰ ਅਸੀਂ ਚੇਂਜ ਕਰਨਾ ਇਹ ਵਾਲਾ, ਤੇ ਇਹਨੂੰ ਅਸੀਂ ਬਾਹਰ ਕੱਢ ਲੈਣਾ। ਤੇ ਬਾਹਰ ਕੱਢ ਕੇ ਇਹਦੇ ਵਿੱਚ ਛੱਲੇ ਨੂੰ ਵੀ ਚੇਂਜ ਕਰਾਂਗੇ ਔਰ ਸਪਰਿੰਗ ਨੂੰ ਵੀ ਚੇਂਜ ਕਰਾਂਗੇ। ਔਰ ਇਹਨੂੰ ਸਭ ਤੋਂ ਪਹਿਲਾਂ ਅਸੀਂ ਚੰਗੀ ਤਰ੍ਹਾਂ ਇਹਦੀ ਸਫਾਈ ਕਰਾਂਗੇ ਤਾਂ ਕਿ ਮਿੱਟੀ, ਕਚਰਾ, ਰੇਤੇ ਦੇ ਕਣ ਵਿੱਚ ਨਾ ਰਹਿਣ। ਤੇ ਇਹ ਓਰੀਜਨਲ 100 ਛੱਲਿਆਂ ਦੀ ਪੈਕਿੰਗ ਆਉਂਦੀ ਹੈ, ਉਹਦੇ ਵਿੱਚੋਂ ਅਸੀਂ ਇਹ ਇੱਕ ਛੱਲਾ ਕੱਢ ਕੇ ਤਾਂ ਇਹਦੇ ਵਿੱਚ ਅਸੀਂ ਲਗਾ ਦੇਣਾ। ਕੋਸ਼ਿਸ਼ ਕਰਨੀ ਹੈ ਕਿ ਇਹਦੇ ਵਿੱਚ ਓਰੀਜਨਲ ਛੱਲਾ ਹੀ ਲਗਾਇਆ ਜਾਏ, ਨਹੀਂ ਤਾਂ ਇੱਥੋਂ ਤੇਲ ਫਿਰ ਬਹੁਤ ਜ਼ਿਆਦਾ ਸਿੰਮਦਾ। ਤੇ ਇਸ ਤਰ੍ਹਾਂ ਇਹਦੇ ਵਿੱਚ ਸਪਰਿੰਗ ਲਾ ਦੇਣਾ। ਔਰ ਜਦੋਂ ਅਸੀਂ ਇਹਦੇ ਵਿੱਚ ਚੈਂਬਰ ਦੇ ਲਗਾਉਣਾ ਤਾਂ ਥੋੜ੍ਹਾ ਜਿਹਾ ਅਸੀਂ ਇਹਦੇ ਵਿੱਚ ਪੈਟਰੋਲ ਲਗਾ ਲੈਣਾ ਤਾਂ ਕਿ ਇਹ ਆਰਾਮ ਨਾਲ ਵਿੱਚ ਚੱਲ ਜੇ। ਇਸ ਤਰ੍ਹਾਂ ਵੀ ਚੱਲ ਜਾਂਦਾ, ਲੇਕਿਨ ਪੈਟਰੋਲ ਲਗਾਈਏ ਤਾਂ ਫਿਰ ਬੜੇ ਹੀ ਆਰਾਮ ਨਾਲ ਇਹਦੇ ਵਿੱਚ ਐਡਜਸਟ ਹੋ ਜਾਂਦਾ। ਤਾਂ ਸਪਰਿੰਗ ਆਪਣੀ ਜਗ੍ਹਾ 'ਤੇ ਲੱਗ ਜਾਣਾ। ਇਸ ਤਰ੍ਹਾਂ ਥੋੜ੍ਹਾ ਜਿਹਾ ਇਹਦੇ ਵਿੱਚ ਪੈਟਰੋਲ ਲਾ ਕੇ ਤਾਂ ਇਹਨੂੰ ਬੈਕ ਸਾਈਡ ਤੋਂ ਥੋੜ੍ਹਾ ਜਿਹਾ ਦਬਾਉਣਾ ਤੇ ਬੜੇ ਆਰਾਮ ਨਾਲ ਅੰਦਰ ਚੱਲ ਜਾਂਦਾ। ਇਹਦੇ ਨਾਲ ਸਾਡੀ ਇਹ ਸੀਲ ਖਰਾਬ ਨਹੀਂ ਹੁੰਦੀ। ਤਾਂ ਇਹ ਠੇਸੀ ਸਾਡੀ ਲਗਾਉਣ ਲਈ ਤਿਆਰ ਹੈ। ਤਾਂ ਹੁਣ ਅਸੀਂ ਥੋੜ੍ਹੀ ਜਿਹੀ ਗਰੀਸ ਲਗਾਵਾਂਗੇ ਔਰ ਗਰੀਸ ਨਾਲ ਠੇਸੀ ਨੂੰ ਇਹਦੇ ਵਿੱਚ ਐਡਜਸਟ ਕਰਕੇ ਤੇ ਚੈਂਬਰ ਨੂੰ ਅਸੀਂ ਲਗਾਵਾਂਗੇ ਸਲੱਗ। ਸਲੱਗ ਲਗਾ ਕੇ ਤੇ ਇਹਦੇ ਵਿੱਚ ਜੈਨ ਲਗਾ ਕੇ ਸਪੈਸ਼ਲ ਤੇ ਇਹਨੂੰ ਅਸੀਂ ਜੋੜ ਦੇਵਾਂਗੇ। ਤੇ ਇਹਦੇ ਵਿੱਚ ਤਿੰਨ ਨਟ ਲੰਬੇ ਹੋਣਗੇ 8 ਨੰਬਰ, ਔਰ ਜੋ ਪੰਜ ਨਟ ਹੈ ਉਹ ਛੋਟੇ ਹੋਣਗੇ। ਤੋ ਅੱਠ ਦੀ ਅੱਠ ਨਟ ਅਸੀਂ ਇਹਦੇ ਵਿੱਚ ਟਾਈਟ ਕਰ ਲੈਣੇ ਆ। ਤੋ ਇਸ ਤਰ੍ਹਾਂ ਸਾਡਾ ਕਲੱਚ ਕੰਪਲੀਟ ਤਿਆਰ ਹੋ ਗਿਆ। ਤੋ ਉਮੀਦ ਕਰਦਾ ਹਾਂ ਕਿ ਆਪ ਸਭ ਨੂੰ ਸਾਡੀ ਇਹ ਜਾਣਕਾਰੀ ਚੰਗੀ ਲੱਗੀ ਹੋਵੇਗੀ। ਤੋ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਔਰ ਹੋਰ ਬਹੁਤ ਸਾਰੀਆਂ ਜਾਣਕਾਰੀ ਲਈ ਸਬਸਕ੍ਰਾਈਬ ਕਰਨ ਦੀ ਕਿਰਪਾ ਕਰਨਾ। ਔਰ ਇੱਥੇ ਵੀ ਤੁਹਾਨੂੰ ਇੱਕ ਗੱਲ ਜ਼ਰੂਰ ਦੱਸਣਾ ਚਾਹਾਂਗੇ ਕਿ ਜਦੋਂ ਇਹ ਅੱਠ ਨਟ ਅਸੀਂ ਲਗਾਉਣੇ ਆ ਤਾਂ ਇਹ ਵੀ ਅਸੀਂ ਫੇਸ ਟੂ ਫੇਸ ਬਰਾਬਰ ਹੀ ਟਾਈਟ ਕਰਨੇ ਆ। ਇੱਕ ਤਰਫ ਦੇ ਸਾਰੇ ਨਟ ਕਦੇ ਵੀ ਟਾਈਟ ਨਹੀਂ ਕਰਨੇ, ਆਹਮਣੋ ਸਾਹਮਣੇ ਬਰਾਬਰ ਟਾਈਟ ਕਰਕੇ ਹੀ ਇਹਨੂੰ ਚੈਂਬਰ ਨੂੰ ਫਿਟਿੰਗ ਕਰਨਾ ਹੁੰਦਾ। ਤਾਂ ਇਹਦੇ ਨਾਲ ਸਾਡੀ ਇਹ ਜਿਹੜੀ ਹੈ ਲੀਕੇਜ ਫਿਰ ਨਹੀਂ ਹੁੰਦੀ। ਨਟ ਸਾਰੇ ਟਾਈਟ ਕਰਨ ਤੋਂ ਬਾਅਦ ਅਸੀਂ ਇਹਦੇ ਵਿੱਚ ਲਗਾਵਾਂਗੇ ਕਿੱਕ ਸੀਲ, ਜੋ ਕਿ HET ਦੀ ਇਹਦੇ ਵਿੱਚ ਲਗਾਵਾਂਗੇ। ਤੋ ਇਹਨੂੰ ਪੈਕਿੰਗ ਦੇ ਵਿੱਚੋਂ ਬਾਹਰ ਕੱਢ ਲਿਆ। ਤਾਂ ਹੁਣ ਅਸੀਂ ਇਹਦੇ ਵਿੱਚ ਲਗਾਵਾਂਗੇ ਸੀਲ ਨੂੰ ਪਲੱਗ ਪਾਨੇ ਦੀ ਮਦਦ ਨਾਲ ਜਾਂ ਕਿਸੇ ਵੀ ਗੋਟੀ ਦੇ ਨਾਲ। ਤੇ ਇਹਨੂੰ ਅਸੀਂ ਠੇਸ ਲਗਾ ਕੇ ਤੇ ਬੈਕ ਸਾਈਡ ਤੋਂ ਦਬਾ ਲੈਣਾ। ਤੋ ਅੰਤ ਵਿੱਚ ਆਪ ਸਭ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।